ਸਰ, ਬੀਤੇ ਦਿਨ ਇੱਕ ਮੋਹਾਲੀ ਪੁਲਿਸ ਵੱਲੋਂ ਕਿਸੇ ਪਿੰਡ ਦੇ ਵਿੱਚ ਰੇਡ ਮਾਰੀ ਗਈ ਸੀ।
ਹਾਂਜੀ।
ਤੇ ਨੌਜਵਾਨਾਂ ਨੇ ਉਹਨਾਂ ਤੇ ਹੀ ਹਮਲਾ ਕਰ ਦਿੱਤਾ ਜੀ। ਕੀ ਕਹਿਣਾ ਚਾਹੁੰਦੇ ਹੋ, ਕਿਆ ਨੌਜਵਾਨ ਪਕੜੇ ਗਏ ਜੀ? ਮਾਮਲਾ ਕੀ ਹੈ ਇਸ ਦਾ?
ਮਿਤੀ 25 ਜਨਵਰੀ ਨੂੰ ਏਐਸਆਈ ਜਸਪਾਲ ਸਿੰਘ ਫੇਜ਼ 11 ਤੋਂ ਸਮੇਤ ਪੁਲਿਸ ਪਾਰਟੀ ਆਪਣਾ ਮੁਕੱਦਮਾ ਨੰਬਰ 47/23 ਫੇਜ਼ 11 ਦੇ ਸੰਬੰਧ ਵਿੱਚ ਦੋਸ਼ੀ ਗੁਰਜਿੰਦਰ ਸਿੰਘ ਦੀ ਭਾਲ ਦੇ ਸੰਬੰਧ ਵਿੱਚ ਰੇਡ ਕਰਨ ਪਿੰਡ ਪੰਨੂਆਂ ਵਿਖੇ ਆਏ ਸੀਗੇ। ਉਹਨਾਂ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀਗੀ ਪਿੰਡ ਪੰਨੂਆਂ ਵਿਖੇ ਜਿਹੜਾ ਦੋਸ਼ੀ ਹੈਗਾ ਮੁਕੱਦਮੇ ਦਾ, ਉਹ ਗੁਰਜਿੰਦਰ ਸਿੰਘ ਉੱਥੇ ਮੌਜੂਦ ਹੈ। ਜਦ ਉਹਨਾਂ ਨੇ ਸਮੇਤ ਪੁਲਿਸ ਪਾਰਟੀ ਉੱਥੇ ਰੇਡ ਕੀਤੀ ਤਾਂ ਉੱਥੇ ਗੁਰਜਿੰਦਰ ਸਿੰਘ ਦੇ ਨਾਲ ਉਹਦਾ ਭਰਾ ਇੱਕ ਗੁਰਿੰਦਰ ਸਿੰਘ ਵੀ ਸੀਗਾ। ਇਹਨਾਂ ਨੇ ਆਪਣੀ ਗ੍ਰਿਫਤਾਰੀ ਤੋਂ ਬਚਦੇ ਹੋਏ ਪੁਲਿਸ ਪਾਰਟੀ ਤੇ ਇਹਨਾਂ ਨੇ ਹਮਲਾ ਕੀਤਾ। ਇਹਦੇ ਕੋਲ ਇੱਕ ਕੁਕਰੀ ਸੀਗੀ, ਜਿਹੜਾ ਇੱਕ ਚਾਕੂ ਹੁੰਦਾ ਹੈ, ਵੱਡਾ ਚਾਕੂ, ਉਸ ਚਾਕੂ ਨਾਲ ਇਹਨੇ ਬਚਣ ਦੇ ਮਤਲਬ ਨਾਲ ਜਦ ਪੁਲਿਸ ਪਾਰਟੀ ਤੇ ਜਾਂ ਮਾਰ ਦੇਣ ਦੀ ਨੀਅਤ ਨਾਲ ਇਹਨੇ ਵਾਰ ਕੀਤੇ। ਏਐਸਆਈ ਜਸਪਾਲ ਸਿੰਘ ਅਤੇ ਹੌਲਦਾਰ ਕੋਮਲਪ੍ਰੀਤ ਸਿੰਘ ਉਸ ਹਮਲੇ ਵਿੱਚ ਕਾਫੀ ਉਹਨਾਂ ਨੂੰ ਸੱਟਾਂ ਲੱਗੀਆਂ, ਪਰ ਪੁਲਿਸ ਪਾਰਟੀ ਨੇ ਉਹਨਾਂ ਨੂੰ ਕਾਬੂ ਕੀਤਾ ਔਰ ਥਾਣਾ ਸਦਰ ਵਿਖੇ ਇਤਲਾਹ ਦਿੱਤੀ, ਜਿਸ ਤੋਂ ਬਾਅਦ ਦੋਸ਼ੀ ਹਰਜਿੰਦਰ ਸਿੰਘ ਅਤੇ ਹਰਿੰਦਰ ਸਿੰਘ ਪੁੱਤਰ ਨਿਰਭੈ ਸਿੰਘ ਵਾਸੀ ਪਿੰਡ ਮੁੱਲਾਂਪੁਰ ਥਾਣਾ ਬਸੀ ਪਠਾਣਾ ਦੇ ਖਿਲਾਫ ਥਾਣਾ ਸਦਰ ਖਰੜ ਵਿਖੇ ਮੁਕੱਦਮਾ ਨੰਬਰ 17/2024 ਅਧੀਨ ਧਾਰਾ 307, 353, 332, 186, 323, 34 ਆਈਪੀਸੀ ਦਰਜ ਰਜਿਸਟਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਦੋਸ਼ੀ ਗੁਰਜਿੰਦਰ ਸਿੰਘ ਹੈ, ਇਹਦੇ ਖਿਲਾਫ ਲੁੱਟਾਂ ਖੋਹਾਂ ਦੇ ਵੱਖ-ਵੱਖ ਥਾਣਿਆਂ 'ਚ ਕਰੀਬ 17 ਮੁਕੱਦਮੇ ਦਰਜ ਹਨ। ਇਸ ਤੋਂ ਪਹਿਲਾਂ ਵੀ ਗੁਰਜਿੰਦਰ ਸਿੰਘ ਵੱਲੋਂ ਥਾਣਾ ਸਿਟੀ ਖਰੜ, ਥਾਣਾ ਸਿਟੀ ਮੋਰਿੰਡਾ, ਜ਼ਿਲ੍ਹਾ ਰੂਪਨਗਰ ਦੀ ਪੁਲਿਸ ਪਾਰਟੀ ਤੇ ਵੀ ਹਮਲਾ ਕੀਤਾ ਗਿਆ ਸੀ ਇਸੇ ਕੁਕਰੀ ਨਾਲ। ਉਦੋਂ ਵੀ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 13/2019 ਪੀਐਸ ਸਿਟੀ ਮੋਰਿੰਡਾ ਵਿਖੇ ਦਰਜ ਰਜਿਸਟਰ ਕੀਤਾ ਗਿਆ ਸੀਗਾ, ਜਿਹਦੇ ਵਿੱਚ ਇਹ ਹਾਲ ਦੀ ਘੜੀ ਬੇਲ 'ਚ ਹੈ। ਜਿਹੜਾ ਇਹਦਾ ਭਰਾ ਗੁਰਿੰਦਰ ਸਿੰਘ ਹੈ, ਉਹਦੇ ਤੇ ਵੀ ਕਰੀਬ 4 ਮੁਕੱਦਮੇ ਦਰਜ ਹਨ, ਜੋ ਕਿ ਇਹ ਆਦਤਨ ਅਪਰਾਧੀ ਹੈ। ਇਹ ਦੋਨਾਂ ਨੂੰ ਮਾਣਯੋਗ ਅਦਾਲਤ ਖਰੜ ਵਿਖੇ ਪੇਸ਼ ਕਰਕੇ ਇਹਨਾਂ ਦਾ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਔਰ ਆਪਣੇ ਏਰੀਆ ਵਿੱਚ ਵੀ ਵੱਖ-ਵੱਖ ਵਾਰਦਾਤਾਂ ਜਿਹੜੀਆਂ ਹੋਈਆਂ, ਉਹਨਾਂ ਸੰਬੰਧੀ ਵੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਤੁਸੀਂ ਕਿਹਾ ਲੁੱਟਾਂ ਖੋਹਾਂ ਦੇ ਵਿੱਚ ਵੀ ਇਹ ਜਿਹੜੇ ਨੇ ਲਿਪਤ ਰਹੇ ਨੇ, ਕਿਆ ਇਹਨਾਂ ਦੇ ਗੈਂਗ ਦੇ ਵਿੱਚ ਕੋਈ ਹੋਰ ਵੀ ਹੈ? ਕਿੰਨਾ ਕੁ ਬੜਾ ਇਹਨਾਂ ਨੇ ਗੈਂਗ?
ਇਹਨਾਂ ਦੇ ਗੈਂਗ ਵਿੱਚ 2-3 ਬੰਦੇ ਹੋਰ ਵੀ ਹਨ ਜੀ, ਉਹ ਅੱਡ ਅੱਡ ਮੁਕੱਦਮਿਆਂ ਵਿੱਚ ਅਜੇ ਜੇਲ੍ਹ 'ਚ ਹਨ। ਕੁਝ ਬੰਦੇ ਨੇ ਜਿਹੜੇ ਉਹ ਬੇਲ ਤੇ ਵੀ ਨੇ, ਉਸ ਸੰਬੰਧੀ ਵੈਰੀਫਾਈ ਕੀਤਾ ਜਾ ਰਿਹਾ।
ਤੇ ਸਰ, ਕੋਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਜੀ?
ਬਿਲਕੁਲ ਜੀ, ਰਿਮਾਂਡ ਇਹਨਾਂ ਦਾ ਹਾਸਲ ਕੀਤਾ ਗਿਆ, ਇਹਨਾਂ ਨਾਲ ਤਫਸੀਲ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਵੀ ਨਵਾਂ ਖੁਲਾਸਾ ਹੁੰਦਾ ਤੁਹਾਨੂੰ ਜਾਣੂ ਕਰਾਇਆ।